ਕੋਈ ਗੱਲ ਨਹੀਂ। ਆ ਵੇਖੋ, ਵੇਖੋ ਜੀ ਸਾਰੇ ਜਾਣੇ। ਮੈਂ ਤਾਂ ਪਾਇਆ ਵਾ ਬੱਚੀ ਛੱਡ ਕੇ 5 ਸਾਲ ਦੀ ਆ ਆਸ਼ਕ ਨਾਲ ਤੁਰੀ ਫਿਰਦੀ ਆ, ਵੇਖੋ ਹੈਂ, ਆ ਵੇਖੋ ਉਵੇਂ ਦਾ ਚਵਲ ਭੈਣ।
ਕੁੱਤਾ ਨਾ ਹੋਵੇ ਤੇ ਬਕਵਾਸ ਕਰਦਾ ਅੱਗੋਂ। ਹੁਣੇ ਦੱਸ ਕਿੱਥੇ ਆਣਾ, ਦੱਸ। ਪੁਲਿਸ ਬੁਲਾਵਾਂ ਹੁਣੇ?
ਆਹ ਦੇਖੋ ਜੀ ਮੇਰੀ, ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ। ਉਦਾਂ ਇਹ ਕਹਿੰਦਾ, ਮੈਂ ਕਹਿੰਦੀ ਮੇਰਾ ਭਰਾ ਵਾ, ਹੱਥ ਨਾਲ ਛਪਾਏ ਆ। ਆਹ ਵੇਖੋ ਇਹਦੇ ਪਿਓ ਨੂੰ ਵੇਖੀ ਪਾਉਣਾ ਹੁਣ ਮੈਂ। ਆਹ ਵੇਖੋ, ਆਹ ਵੇਖੋ ਹੱਥਾਂ ਹੱਥ ਪਾਏ, ਆਹ ਵੇਖੋ ਹੈਂ, ਮੇਰਾ ਭਰਾ ਵਾ। ਆਹ ਵੇਖ ਲਓ ਇਹਦੀ ਤੇ ਆਹ ਦੇਖੋ ਜੀ ਇੱਧਰ ਇਹਦੀ ਪਾਉਣਾ ਇਹਦੇ ਪਿਓ ਨੇ ਮਾਂ ਨੂੰ, ਕਹਿੰਦੀ ਮੇਰੀ ਕੁੜੀ ਆ, ਬੜੀ ਸਿਆਣੀ ਆ। ਆਹ ਵੇਖੋ ਹੈਂ, ਤੇਰੀ ਮੈਂ ਦੇਣਾ ਨੂੰ ਵੇਖੀ ਭੈਣ ਦੀ ਲਦੇ ਤੇ ਤੇਰੇ ਪਿਓ ਨੇ ਲਾਇਆ ਤੇਰੇ ਤੇ, ਵੇਖੀ ਮੈਂ ਦੇਣਾ ਭੈਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਵੇਖੀ ਬੰਦਾ ਕੀ ਤੇਰਾ ਹੁਣ।